ਹੁਣ ਖੈਰ ਨਹੀਂ, ਵਿਦੇਸ਼ਾਂ 'ਚ ਬੈਠੇ ਸੱਠ ਗੈਂਗਸਟਰ ਪੁਲਿਸ ਦੇ ਨਿਸ਼ਾਨੇ 'ਤੇ। ਵਾਰ ਔਨ ਗੈਂਗਸਟਰਸ, ਡੀਜੀਪੀ ਪੰਜਾਬ ਦਾ ਵੱਡਾ ਐਲਾਨ।
ਕੈਂਪੇਨ ਡਰੱਗ ਟ੍ਰੈਫਿਕਿੰਗ ਦੇ ਅਗੇਂਸਟ ਕੀਤਾ ਗਿਆ, ਜਿਹੜਾ ਇਹ whole of the government approach ਜਿਸ ਦੇ ਵਿੱਚ ਸੀਗੀ। ਤੇ ਐਨਫੋਰਸਮੈਂਟ ਸਾਈਡ ਤੇ ਹੁਣ ਤੱਕ ਇਕੱਤੀ ਹਜ਼ਾਰ ਪੰਜ ਸੌ ਸਤਾਈ ਐਫ ਆਈ ਆਰਾਂ ਦਰਜ ਹੋ ਚੁੱਕੀ ਹੈ, ਪੰਤਾਲੀ ਹਜ਼ਾਰ ਦੋ ਸੌ ਇਕਵੰਜਾ ਮੁਲਜ਼ਮ ਇਹਦੇ ਵਿੱਚ ਅਰੈਸਟ ਹੋਏ ਹੈਗੇ। ਤੇ ਇਸ ਦਾ ਇੰਪੈਕਟ ਜਿਹੜਾ ਇੱਕ ਮੇਜਰ ਡਿਗਰੇਡੇਸ਼ਨ ਜਿਹੜੇ ਡਰੱਗ ਟ੍ਰੈਫਿਕਿੰਗ ਨੈਟਵਰਕਸ ਦਾ ਹੋਇਆ ਹੈਗਾ, ਤੇ ਇਸ ਤੋਂ ਨਾਲ ਹੀ ਨਾਲ ਕਾਫੀ ਜਿਹੜਾ ਹੈਗਾ ਡਰੱਗ ਦੀ ਸਪਲਾਈ ਦਾ ਫਰਕ ਪਿਆ ਹੈਗਾ ਗਰਾਊਂਡ ਲੈਵਲ ਤੇ। ਅ, ਪੰਜਾਬ ਸਰਕਾਰ ਦੀ ਪ੍ਰਾਇਓਰਟੀ ਨਸ਼ਿਆਂ ਦੇ ਨਾਲ ਨਾਲ ਗੈਂਗਸਟਰਿਜ਼ਮ ਵੀ ਇੱਕ ਟੌਪ ਪ੍ਰਾਇਓਰਟੀ ਰਹੀ ਹੈਗੀ, ਤੇ ਪੰਜਾਬ ਸਰਕਾਰ ਦੀ, ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਸ਼ੁਰੂ ਤੋਂ ਰਹੀ ਹੈ। ਤੇ ਪਿਛਲੇ ਸਾਲਾਂ ਦੇ ਵਿੱਚ ਅਸੀਂ ਕਾਫੀ ਜਿਹੜਾ ਹੈਗਾ ਕੰਸਰਟਡ ਐਕਸ਼ਨ ਜਿਹੜਾ ਗੈਂਗਸਟਰਸ ਦੇ ਖਿਲਾਫ ਹੋਇਆ ਹੈ। ਜਿਵੇਂ ਈਅਰ ਐਂਡਰ ਪੀਸੀ ਚ ਮੈਨੂੰ ਯਾਦ ਹੈ ਅਸੀਂ ਦੱਸਿਆ ਸੀ ਨੌਂ ਸੌ ਬਾਨਵੇਂ ਗੈਂਗਸਟਰ ਅਸੀਂ ਦੋ ਹਜ਼ਾਰ ਪੱਚੀ ਵਿੱਚ ਅਰੈਸਟ ਕੀਤੇ ਸੀਗੇ। ਤੇ ਹਾਲ ਦੇ ਵਿੱਚ ਜਿਹੜੇ ਦੋ ਕੇਸ ਹੋਏ ਸੀਗੇ, ਜਿੱਥੇ ਅ, ਅੰਮ੍ਰਿਤਸਰ ਦੇ ਵਿੱਚ ਸਰਪੰਚ ਦਾ ਮਰਡਰ ਹੋਇਆ ਸੀ, ਉਸ ਤੋਂ ਪਹਿਲੇ ਪੰਦਰਾਂ ਦਸੰਬਰ ਮੋਹਾਲੀ ਅ, ਜਿਹੜਾ ਅ, ਇੱਕ ਕਬੱਡੀ ਪ੍ਰਮੋਟਰ ਦਾ ਮਰਡਰ ਹੋਇਆ ਸੀਗਾ। ਇਹ ਦੋਵੇਂ ਕੇਸ ਜਿਹੜੇ ਅਸੀਂ ਵਰਕਆਊਟ ਕਰ ਲਏ ਇੰਟਰ ਸਟੇਟ, ਜਿਵੇਂ ਅਸੀਂ ਪ੍ਰੈਸ ਨਾਲ ਸਾਂਝੀ ਕਰ ਚੁੱਕੇ ਹਾਂ ਗੱਲ ਕਿ ਇੰਟਰ ਸਟੇਟ ਚੇਜ਼ ਇੱਕ ਬਹੁਤ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਹੋਈ ਸੀ। ਤੁਹਾਨੂੰ ਯਾਦ ਹੋਊਗਾ ਉਦੋਂ ਸੀਐਮ ਸਾਹਿਬ ਦੇ ਵੀ ਇੱਕ ਪ੍ਰੈਸ ਨੋਟ ਸੀਐਮ ਸਾਹਿਬ ਨੇ ਇਸ਼ੂ ਕੀਤਾ ਸੀਗਾ ਕਿ ਅ, ਮੈਂ ਕੇਸ ਨੂੰ ਮੋਨੀਟਰ ਕਰ ਰਿਹਾ ਤੇ ਪੁਲਿਸ ਨੂੰ ਛੇਤੀ ਜਿਹੜਾ ਰਿਜ਼ਲਟ ਦੇਣ ਲਈ ਕਿਹਾ ਗਿਆ ਸੀਗਾ। ਅ, ਇਸ ਮੋਨੀਟਰਿੰਗ ਦੇ ਦੌਰਾਨ ਮੈਂ ਦੱਸਣਾ ਚਾਹਾਂਗਾ ਕਿ ਬਹੁਤ ਰੈਗੂਲਰ ਤੌਰ ਤੇ, ਇਨਫੈਕਟ ਦਿਨ 'ਚ ਦੋ ਵਾਰੀ ਅਸੀਂ ਇਸ ਕੇਸ ਦੀ ਪ੍ਰੋਗਰੈਸ ਜਿਹੜੀ ਇਨ ਕੇਸਾਂ ਦੀ ਸੀਐਮ ਸਾਹਿਬ ਨੂੰ ਦੱਸਦੇ ਸੀਗੇ ਤੇ ਅਪਡੇਟਸ ਲੈਂਦੇ ਸੀ। ਉਸ ਤੋਂ ਬਾਅਦ ਬ੍ਰੇਨਸਟਾਰਮਿੰਗ ਦੇ ਨਾਲ ਇੱਕ ਸਟ੍ਰੈਟਜੀ ਬਣੀ ਹੈ ਕਿ ਜਿਹੜੀ ਸੀਐਮ ਸਾਹਿਬ ਨੇ ਜਿਹੜੀ ਸਟ੍ਰੈਟਜੀ ਬਣਾਈ ਹੈ, ਜਿਵੇਂ ਉਸ ਵਕਤ ਵੀ ਮੈਂ ਕਿਹਾ ਸੀਗਾ ਕਿ ਜੇ ਪੰਜਾਬ ਦੀ ਧਰਤੀ ਤੇ ਕੋਈ ਵੀ ਕ੍ਰਾਈਮ ਹੋਊਗਾ, ਅਸੀਂ ਭਾਰਤ ਦੇ ਹਰ ਕੋਨੇ ਤੋਂ ਜਾਂ ਦੇਸ਼ ਤੋਂ ਬਾਹਰ ਵੀ ਉਹ ਜਿਹੜੇ ਪਰਪੈਟਰੇਟਰਸ ਹੈਗੇ, ਜਿਹੜੇ ਗੈਂਗਸਟਰਸ ਹੈਗੇ, ਉਹਨਾਂ ਨੂੰ ਅਸੀਂ ਫੜ ਕੇ ਲਾਵਾਂਗੇ so that they face the law. ਸੋ ਹੁਣ ਅ, ਜਿਹੜਾ ਹੈਗਾ ਆਫਟਰ ਲੋਟ ਆਫ ਬ੍ਰੇਨਸਟਾਰਮਿੰਗ ਅਸੀਂ ਇੱਕ ਸਟ੍ਰੈਟਜੀ ਤਿਆਰ ਕੀਤੀ ਹੈਗੀ ਕਿ ਅੱਜ ਤੋਂ ਅਸੀਂ ਸੀਐਮ ਸਾਹਿਬ ਦੀ ਅ, ਆਦੇਸ਼ਾਂ ਦੇ ਮੁਤਾਬਿਕ ਗੈਂਗਸਟਰਾਂ ਤੇ ਵਾਰ ਕਰ ਰਹੇ ਹਾਂ। ਇੱਕ war on gangsters is being declared, ਤੇ ਜਿਸ ਦੇ ਵਿੱਚ ਜਿਹੜੇ ਸਾਡੇ ਤਿੰਨ ਟੀਚੇ ਹੈਗੇ ਕਿ ਪੰਜਾਬ ਦੇ ਵਿੱਚ ਕੋਈ ਥਾਂ ਅਸੀਂ ਨਹੀਂ ਛੱਡਾਂਗੇ ਗੈਂਗਸਟਰਸ ਲਈ। ਪੂਰੇ ਪੰਜਾਬ ਦੇ ਵਿੱਚ ਗੈਂਗਸਟਰ ਜਿਹੜੇ ਹੈਗੇ, ਉਹਨਾਂ ਦਾ ਪੂਰਾ ਦਾ ਪੂਰਾ ਜਿਹੜਾ ਨੈਟਵਰਕ ਹੈਗਾ ਉਸ ਨੂੰ ਧਵਸਤ ਕੀਤਾ ਜਾਊਗਾ, entire networks will be eliminated. ਤੇ ਸਾਡਾ ਟੀਚਾ ਹੈਗਾ ਕਿ ਪੰਜਾਬ ਨੂੰ ਗੈਂਗਸਟਰ ਫ੍ਰੀ ਬਣਾਉਣਾ ਹੈ, ਜਿਵੇਂ ਡਰੱਗ ਫ੍ਰੀ ਪੰਜਾਬ ਦਾ ਇੱਕ ਟੀਚਾ ਜਿਸ ਤੇ ਕਾਫੀ ਸਬਸਟੈਂਟਿਵ ਜਿਹੜੀ ਪ੍ਰੋਗਰੈਸ ਹੋ ਚੁੱਕੀ ਹੈਗੀ। ਸੋ ਅੱਜ ਤੋਂ ਇਹ ਜਿਹੜੀ ਇਹ ਜਿਹੜਾ ਇਸ ਦੀ ਕੋਈ ਸਮੇਂ ਸੀਮਾ ਨਹੀਂ ਹੈਗੀ, ਕਿਉਂਕਿ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਅਸੀਂ ਕੰਮ ਕਰਾਂਗੇ ਤੇ ਗੈਂਗਸਟਰਾਂ ਤੇ ਵਾਰ ਕਰਾਂਗੇ। ਤੇ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈਗੇ ਕਿ ਉਹਨਾਂ ਦੇ ਡਿਸਕਸ਼ਨ ਤੋਂ ਬਾਅਦ ਅਸੀਂ ਮੈਪ ਕਰਕੇ ਜਿਹੜੇ ਸੱਠ ਮੇਨ ਜਿਹੜੇ ਗੈਂਗਸਟਰਸ ਬਾਹਰ ਬੈਠੇ ਹੈਗੇ, ਉਹਨਾਂ ਦੇ ਅਸੀਂ ਬਾਰਾਂ ਸੌ ਜਿਹੜੇ ਗੈਂਗਸਟਰ ਐਸੋਸੀਏਟਸ ਇੱਥੇ ਜਿਹੜੇ ਕ੍ਰਿਮੀਨਲ ਕੇਸਾਂ 'ਚ ਇਨਵੋਲਵ ਹੈਗੇ ਤੇ ਤਕਰੀਬਨ ਛੇ ਸੌ ਉਹਨਾਂ ਦੇ ਪਰਿਵਾਰ ਦੇ ਮੈਂਬਰ ਜਿਹੜੇ ਐਕਟਿਵ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੈਗੇ, ਉਹਨਾਂ ਨੂੰ ਮੈਪ ਕਰਕੇ ਅੱਜ ਐਜ਼ ਵੀ ਆਰ ਸਪੀਕਿੰਗ ਤੇ ਤਕਰੀਬਨ ਬਾਰਾਂ ਹਜ਼ਾਰ ਪੁਲਿਸ ਆਫੀਸਰਸ, ਸਾਡੀ ਜਿਹੜੀ ਅ, ਦੋ ਹਜ਼ਾਰ ਪੁਲਿਸ ਟੀਮਾਂ ਹੈਗੀਆਂ, ਉਹ ਸਾਰੇ ਪੰਜਾਬ ਦੇ ਵਿੱਚ ਰੇਡ ਕਰ ਰਹੀ ਹੈ। ਇਹ ਸਾਡਾ ਗੈਂਗਸਟਰਸ ਤੇ ਪਹਿਲਾ ਪ੍ਰਹਾਰ ਹੈਗਾ। ਇਸ ਨੂੰ ਅਸੀਂ ਆਪਰੇਸ਼ਨ ਪ੍ਰਹਾਰ ਕਹਿ ਰਹੇ ਹੈਗੇ। ਬਵੰਜਾ ਆਵਰਸ ਦਾ ਇੱਕ ਕ੍ਰਿਸਪ ਆਪਰੇਸ਼ਨ ਹੈਗਾ, ਜਿਸ ਦੇ ਵਿੱਚ ਬਾਰਾਂ ਹਜ਼ਾਰ ਪੁਲਿਸ ਆਫੀਸਰਸ ਇਨ ਜਿਹੜੇ ਹੈਗੇ ਇਨਵੋਲਵ ਹੈਗੇ ਇਨ ਰੇਡਿੰਗ। ਇਸ ਤੋਂ ਬਾਅਦ ਇਹਨਾਂ ਨੂੰ ਥੋਰੋਲੀ ਇੰਟਰੋਗੇਟ ਕੀਤਾ ਜਾਊਗਾ। ਜਿਨ੍ਹਾਂ ਦੀ ਕੋਈ ਕ੍ਰਿਮੀਨਲ ਇਨਵੋਲਵਮੈਂਟ ਹੈਗੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ, ਮਾਨਯੋਗ ਅਦਾਲਤਾਂ 'ਚ ਪੇਸ਼ ਕੀਤਾ ਜਾਊਗਾ। ਇਹ ਮੈਂ ਸਮਝਦਾ ਕਿ ਸਾਰੇ ਭਾਰਤ ਦੇ ਵਿੱਚ ਇਸ ਲੈਵਲ ਦਾ ਕਦੀ ਵੀ ਆਪਰੇਸ਼ਨ ਜਿਹੜਾ ਨਹੀਂ ਪਲਾਨ ਹੋਇਆ, ਜਿੱਥੇ ਇੰਨੇ ਵੱਡੇ ਪੱਧਰ ਤੇ ਰੇਡਸ ਹੋ ਰਹੇ ਹਨ ਤੇ ਇੰਨੇ ਵੱਡੇ ਪੱਧਰ ਤੇ ਪੰਜਾਬ ਪੁਲਿਸ ਜਿਹੜੀ ਇਨਵੋਲਵ ਹੈਗੀ। ਅਸੀਂ ਸਾਡਾ ਜਿਹੜਾ ਟੀਚਾ ਹੈਗਾ ਕਿ ਕੰਪਲੀਟ ਇਕੋਸਿਸਟਮ ਜਿਹੜਾ ਗੈਂਗਸਟਰਿਜ਼ਮ ਦਾ, ਉਸ ਨੂੰ ਬਸਟ ਕਰਨਾ ਹੈਗਾ, ਜਿਸ ਦੇ ਵਿੱਚ ਇਹਨਾਂ ਦੀ financing, logistics, safe houses, weapon supply chains, communication networks, ਇਸ ਨੂੰ ਇੱਕ ਕੰਪਲੀਟ ਇਕੋਸਿਸਟਮ ਜਿਹੜਾ ਕ੍ਰਾਈਮ ਦਾ ਹੈਗਾ, ਜਿਹੜਾ ਗੈਂਗਸਟਰਿਜ਼ਮ ਦਾ ਹੈਗਾ, ਐਕਸਟੋਰਸ਼ਨਸ ਦਾ ਹੈਗਾ, ਉਸ ਨੂੰ as as an ecosystem bust ਕੀਤਾ ਜਾਊਗਾ ਤੇ there will be zero tolerance for aiders and abettors. ਮੈਂ ਦੱਸਣਾ ਚਾਹਾਂਗਾ ਕਿ ਜਿਹੜੇ ਗੈਂਗਸਟਰਸ ਬਾਹਰ ਬੈਠੇ ਹੈਗੇ, ਉਹ ਆਪਣੇ ਆਪ ਨੂੰ ਮਹਿਫੂਜ਼ ਨਾ ਸਮਝਣ। ਉਹਨਾਂ ਨੂੰ ਲਾਅ ਨੂੰ ਫੇਸ ਕਰਨਾ ਪਏਗਾ। ਉਹਨਾਂ ਦੇ ਜਿਹੜੇ ਇੱਥੇ ਜਿਹੜੇ ਗੁਰਗੇ ਹੈਗੇ, ਉਹਨਾਂ ਦੇ ਖਿਲਾਫ ਐਸ ਪਰ ਲਾਅ ਐਕਸ਼ਨ ਲਿਆ ਜਾਊਗਾ। ਕੋਈ ਵੀ ਜਿਸ ਦੀ ਇਨਵੋਲਵਮੈਂਟ ਛੋਟੀ ਵੀ ਹੋਵੇ ਤੇ ਵੱਡੀ ਵੀ ਹੋਵੇ, ਉਸ ਨੂੰ ਐਸ ਪਰ ਲਾਅ ਡੀਲ ਕੀਤਾ ਜਾਊਗਾ। ਮੈਂ ਇਸ ਮੌਕੇ ਤੇ ਮੈਂ ਅਪੀਲ ਵੀ ਕਰਨਾ ਚਾਹਾਂਗਾ, ਜਿਹੜਾ ਯੂਥ ਮਿਸਗਾਈਡਡ ਹੈਗਾ, ਜੇ ਉਹ ਮੇਨ ਸਟ੍ਰੀਮ 'ਚ ਆਉਣਾ ਚਾਹੁੰਦਾ ਹੈਗਾ, ਉਹ ਮੇਨ ਸਟ੍ਰੀਮ 'ਚ ਆ ਜਾਣ। ਉਹਨਾਂ ਨਾਲ ਸਿੰਪੈਥੈਟਿਕ ਲੀਨੀਐਂਟ ਟ੍ਰੀਟਮੈਂਟ ਕੀਤਾ ਜਾਊਗਾ, ਬਟ ਅੱਜ ਤੋਂ ਬਾਅਦ ਜਿਹੜਾ ਵੀ ਕ੍ਰਾਈਮ ਦੇ ਵਿੱਚ ਇਨਵੋਲਵ ਹੈ, ਉਸ ਦੇ ਖਿਲਾਫ ਐਪਰੋਪ੍ਰੀਏਟ ਲੀਗਲ ਐਕਸ਼ਨ ਹੋਊਗਾ। ਕ੍ਰਿਮੀਨਲ ਫਾਈਨੈਂਸਿੰਗ ਤੇ ਅਸੀਂ ਬਹੁਤ ਵੱਡੇ ਪੱਧਰ ਤੇ ਕ੍ਰੈਕਡਾਊਨ ਕਰਨ ਜਾ ਰਹੇ ਹੈਗੇ। ਜਿਵੇਂ ਅਸੀਂ ਅਠਾਹਠ ਐਫ ਦੇ ਅੰਡਰ ਅਸੀਂ ਅ, ਜਿਹੜੇ ਡਰੱਗ ਟ੍ਰੈਫਿਕਰਸ ਦੀ ਪ੍ਰਾਪਰਟੀ ਜਿਹੜੀ ਫ੍ਰੀਜ਼ ਕਰਾਈ, ਜਿਹੜੀ ਉਹਨਾਂ ਦੀ drug drug related funding freeze ਕਰਾਈ, ਉਹਦਾ ਇੱਕ ਸੌ ਸੱਤ ਬੀਐਨਐਸ ਦੇ ਅੰਡਰ ਪ੍ਰੋਵੀਜ਼ਨ ਹੈਗਾ ਜਿਹੜੀ attachment of proceeds of crime. So in a big way, proceeds of crime, any funds involved in a criminal enterprise will be seized. ਜਿਹੜੇ ਕੋਈ ਐਸੈਟਸ ਹੈਗੇ ਜਾਂ ਕੋਈ ਬਿਜ਼ਨੈਸਸ ਹੈਗੇ, ਜੇ ਦੋਵੇਂ ਸਾਈਡਾਂ ਤੋਂ ਫੰਡਿੰਗ ਆਫ ਕ੍ਰਾਈਮ, ਉਸ ਨੂੰ ਵੀ ਅਸੀਂ ਟਰੈਕ ਕਰਾਂਗੇ ਤੇ ਸੀਜ਼ ਕਰਾਂਗੇ, ਅਟੈਚ ਕਰਾਂਗੇ, ਤੇ laundering of proceeds of crime, both the things ਜਿਹੜੀਆਂ ਉਹ- ਉਸ ਤੇ ਕਾਰਵਾਈ ਹੋਊਗੀ। ਇਲੀਗਲ ਟਰੈਵਲ ਏਜੰਟਸ ਜਿਹੜੇ ਹੈਗੇ, ਉਹ ਸਾਡੇ ਅਸੀਂ ਆਮ ਤੌਰ ਤੇ ਦੇਖਿਆ ਹੈਗਾ ਕਿ ਜਿਹੜਾ ਕੁਝ ਸਿਸਟਮਿਕ ਲੂਪ ਹੋਲਸ ਦਾ ਫਾਇਦਾ ਉਠਾ ਕੇ ਕਾਫੀ ਨੰਬਰਸ ਦੇ ਵਿੱਚ ਗੈਂਗਸਟਰਸ ਬਾਹਰ ਨਿਕਲ ਜਾਂਦੇ ਹਨ ਇਹ ਦੂਜੀ ਸਟੇਟਾਂ ਤੋਂ, ਚੂੰਕਿ ਇੱਕ ਸੈਂਟਰਲਾਈਜ਼ਡ ਪਾਸਪੋਰਟ ਸਿਸਟਮ ਲਿੰਕਡ ਨਹੀਂ ਹੈਗਾ। ਸੋ ਇਹ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ ਜਿਹੜੇ ਟਰੈਵਲ ਏਜੰਟਸ ਇਨਵੋਲਵ ਹੈਗੇ, ਉਹਨਾਂ ਦੇ ਖਿਲਾਫ ਜਿਹੜਾ ਇੱਕ ਮੇਜਰ ਕ੍ਰੈਕਡਾਊਨ ਇਸ ਆਪਰੇਸ਼ਨ ਦੇ ਵਿੱਚ ਪਲਾਨ ਕੀਤਾ ਗਿਆ ਹੈਗਾ। ਅਸੀਂ ਇੱਕ Overseas Fugitive Tracking and Extradition Cell ਅੱਜ ਤੋਂ ਐਸਟੈਬਲਿਸ਼ ਕਰ ਰਹੇ ਹਾਂ। ਇਹਦਾ ਨਾਮ ਅਸੀਂ ਆਫਟੈਕ ਰੱਖ ਰਹੇ ਹਾਂ।